ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਗੁਰਬਾਣੀ ਪੜ੍ਹਨ ਦੇ ਨਾਲ ਨਾਲ ਗੁਰਦੁਆਰਾ ਸਾਹਿਬ ਜਾਣਾ ਵੀ ਕਿਉਂ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿ ਇਸ ਤਰ੍ਹਾਂ ਪਰਮਾਤਮਾ ਖੁਸ਼ ਹੋ ਜਾਂਦੇ ਹਨ ਕਿ ਸਾਡੇ ਅਤੇ ਸਾਡੇ ਪਰਿਵਾਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਦੇ ਹਨ। ਸਾਧ ਸੰਗਤ ਜੀ, ਕਿਹਾ ਜਾਂਦਾ ਹੈ ਕਿ ਜਦੋਂ ਵੀ ਅਸੀਂ ਗੁਰਦੁਆਰੇ ਜਾਂਦੇ ਹਾਂ, ਗੁਰੂ ਨੂੰ ਨਤਮਸਤਕ ਹੁੰਦੇ ਹਾਂ, ਜੋ ਵੀ ਸਾਡੀਆਂ ਇੱਛਾਵਾਂ ਹੁੰਦੀਆਂ ਨੇ, ਸਾਡੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹ ਪੂਰੀਆਂ ਕਰ ਦਿੰਦੇ ਹਨ, ਸਾਨੂੰ ਸਾਰੀਆਂ ਮੁਸ਼ਕਲਾਂ ਤੋਂ ਦੂਰ ਕਰ ਦਿੰਦੇ ਹਨ, ਕਿਉਂਕਿ ਗੁਰੂ ਦਾ ਦਰ ਇੱਕ ਐਸਾ ਦਰ ਹੈ ਜਿੱਥੇ ਜਾਣ ਤੋਂ ਸਾਨੂੰ ਕੋਈ ਵੀ ਨਹੀਂ ਰੋਕ ਸਕਦਾ, ਤੇ ਉਹੀ ਇੱਕ ਦਰ ਬਹੁਤ ਹੀ ਸੱਚਾ ਹੈ ਜੋ ਸਾਰੇ ਦੁਨਿਆਵੀ ਰਿਸ਼ਤਿਆਂ ਤੋਂ ਸਭ ਤੋਂ ਉੱਚਾ ਹੈ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ, ਤਾਂ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਉੱਤੇ ਹਮੇਸ਼ਾ ਬਣ ਜਾਵੇ। ਇਸ ਤੋਂ ਪਹਿਲਾਂ ਕਿ ਵੀਡੀਓ ਨੂੰ ਸੁਣਨ ਦੇ ਵਿੱਚ ਤੁਸੀਂ ਲੀਨ ਹੋ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਭਵਿੱਖ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਤੇ ਆਓ ਹੁਣ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਵਾਰ ਇੱਕ ਦਿਨ ਦਰਬਾਰ ਸਾਹਿਬ ਵਿਖੇ ਇੱਕ ਕੋਨੇ ਦੇ ਵਿੱਚ ਇੱਕ ਬੈਠੀ ਬੀਬੀ ਗੁਰਬਾਣੀ ਸੁਣਦੀ ਸੁਣਦੀ ਬਹੁਤ ਜ਼ਿਆਦਾ ਰੋ ਰਹੀ ਸੀ। ਤਾਂ ਉਸ ਕੋਲੋਂ ਦੀ ਇੱਕ ਆਦਮੀ ਲੰਘਿਆ ਤੇ ਉਸ ਤੋਂ ਰਿਹਾ ਨਾ ਗਿਆ। ਉਹ ਉਸ ਬੀਬੀ ਨੂੰ ਉਸ ਦੇ ਰੋਣ ਦਾ ਕਾਰਨ ਪੁੱਛਣ ਲੱਗਾ ਕਿ ਬੀਬੀ, ਗੁਰੂ ਘਰ ਦੇ ਵਿੱਚ ਆ ਕੇ ਤੂੰ ਕਿਉਂ ਰੋ ਰਹੀ ਹੈ? ਪਰ ਉਸ ਬੀਬੀ ਨੇ ਉਸ ਆਦਮੀ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ ਤੇ ਲਗਾਤਾਰ ਰੋਂਦੀ ਹੀ ਰਹੀ। ਉਸ ਔਰਤ ਨੂੰ ਦੇਖ ਕੇ ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਬਹੁਤ ਕੁਝ ਕਹਿਣਾ ਚਾਹੁੰਦੀ ਹੋਵੇ। ਉਸ ਔਰਤ ਨੂੰ ਦੇਖ ਕੇ ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਆਪਣੇ ਦਿਲ ਦੀਆਂ ਗੱਲਾਂ ਕਿਸੇ ਨਾਲ ਸਾਂਝੀਆਂ ਕਰਨੀ ਚਾਹੁੰਦੀ ਹੋਵੇ, ਪਰ ਉਸ ਨੂੰ ਆਪਣੀਆਂ ਦੁੱਖ ਭਰੀਆਂ ਗੱਲਾਂ ਸੁਣਾਉਣ ਵਾਲਾ ਕੋਈ ਦਿਖਾਈ ਨਾ ਦੇ ਰਿਹਾ ਹੋਵੇ, ਪਰ ਉਸ ਦੇ ਕਹਿਣ ਦੀ ਹਿੰਮਤ ਨਹੀਂ ਪੈ ਰਹੀ ਸੀ। ਤਾਂ ਉਸ ਆਦਮੀ ਨੇ ਦੁਬਾਰਾ ਤੋਂ ਪੁੱਛਿਆ ਕਿ ਦੱਸ ਬੀਬੀ, ਤੇਰੇ ਰੋਣ ਦਾ ਕਾਰਨ ਕੀ ਹੈ? ਇਸ ਦਰ ਤੇ ਤਾਂ ਲੋਕ ਖੁਸ਼ੀਆਂ ਲੈ ਕੇ ਜਾਂਦੇ ਹਨ ਤੇ ਤੂੰ ਰੋ ਰਹੀ ਹੈ। ਮੇਰੀ ਭੈਣ, ਮੈਨੂੰ ਦੱਸ ਕੀ ਹੋਇਆ? ਫਿਰ ਉਸ ਔਰਤ ਨੇ ਹਾਰ ਕੇ ਹਿੰਮਤ ਜਿਹੀ ਕੀਤੀ ਤੇ ਆਪਣੀ ਹੱਡ ਬੀਤੀ ਸੁਣਾਉਣ ਲੱਗੀ, ਜਿਸ ਨੂੰ ਸੁਣ ਕੇ ਉਸ ਆਦਮੀ ਨੂੰ ਇੰਨਾ ਵੱਡਾ ਝਟਕਾ ਲੱਗਾ ਕਿ ਉਸ ਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਬੀਬੀ ਨੇ ਕਿਹਾ ਕਿ ਮੇਰੇ ਵਿਆਹ ਨੂੰ ਕਰੀਬ 8 ਸਾਲ ਬੀਤ ਚੁੱਕੇ ਹਨ ਤੇ ਮੇਰਾ ਪਤੀ ਨੇੜੇ ਦੇ ਕਿਸੇ ਫੈਕਟਰੀ ਵਿੱਚ ਨੌਕਰੀ ਕਰਦਾ ਹੈ। ਤਨਖਾਹ ਵੀ ਬਹੁਤ ਜ਼ਿਆਦਾ ਨਹੀਂ ਹੈ, ਪਰ ਇੰਨੀ ਕੁ ਹੈ ਕਿ ਸਾਡੇ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਹੈ। ਇਸ ਦੇ ਨਾਲ ਹੀ ਮੇਰਾ ਇੱਕ 7 ਸਾਲ ਦਾ ਪੁੱਤਰ ਵੀ ਹੈ, ਜਿਹੜਾ ਕਿ ਬਹੁਤ ਹੀ ਬੁੱਧੀਮਾਨ ਹੈ। ਅਸੀਂ ਆਪਣੇ ਘਰ ਦੇ ਵਿੱਚ ਬਹੁਤ ਖੁਸ਼ ਹਾਂ, ਪਰ ਜਿਵੇਂ ਕਿ ਇਨਸਾਨ ਦੀ ਫਿਤਰਤ ਹੈ, ਉਹ ਹਮੇਸ਼ਾ ਪਰਮਾਤਮਾ ਨੂੰ ਦੁੱਖ ਵੇਲੇ ਯਾਦ ਕਰਦਾ ਹੈ ਤੇ ਮੇਰੇ ਨਾਲ ਵੀ ਤੁਸੀਂ ਸਮਝ ਲਓ ਕਿ ਕੁਝ ਇਦਾਂ ਹੀ ਹੋਇਆ ਹੈ। ਭਾਵੇਂ ਮੈਂ ਅੱਜ ਤੱਕ ਕਿਸੇ ਦਾ ਮਾੜਾ ਨਹੀਂ ਕੀਤਾ ਤੇ ਨਾ ਹੀ ਮੈਂ ਕਦੇ ਕਿਸੇ ਦਾ ਮਾੜਾ ਸੋਚਿਆ ਹੈ, ਪਰ ਸੱਚ ਇਹ ਵੀ ਹੈ ਕਿ ਮੈਂ ਕਦੇ ਗੁਰੂ ਘਰ ਵੀ ਨਹੀਂ ਗਈ। ਦਰਅਸਲ ਕੁਝ ਦਿਨ ਪਹਿਲਾਂ ਮੇਰੇ ਬੱਚੇ ਨੂੰ ਸਾਹ ਲੈਣ ਵਿੱਚ ਦਿੱਕਤ ਆ ਰਹੀ ਸੀ ਤੇ ਮੈਂ ਨੇੜੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਸ ਨੂੰ ਦਿਖਾਇਆ ਤੇ ਜਦੋਂ ਬੱਚੇ ਦੇ ਟੈਸਟ ਲਏ ਗਏ ਤਾਂ ਡਾਕਟਰਾਂ ਦਾ ਕਹਿਣਾ ਹੈ ਕਿ ਇਸ ਬੱਚੇ ਨੂੰ ਰਿਸਪੀਰੇਟਰੀ ਨਾਮ ਦੀ ਬਿਮਾਰੀ ਹੈ। ਇਸ ਦਾ ਇਲਾਜ ਭਾਰਤ ਵਿੱਚ ਕਿਤੇ ਨਹੀਂ ਹੁੰਦਾ। ਇਸ ਬਿਮਾਰੀ ਦਾ ਇਲਾਜ ਸਿਰਫ ਇੱਕ ਹੀ ਡਾਕਟਰ ਕਰ ਸਕਦਾ ਹੈ, ਪਰ ਉਹ ਵੀ ਅਮਰੀਕਾ ਦੇ ਵਿੱਚ ਰਹਿੰਦਾ ਹੈ, ਉਹ ਇੱਧਰ ਆਉਂਦਾ ਹੀ ਨਹੀਂ ਤੇ ਉਸ ਡਾਕਟਰ ਦੀ ਫੀਸ ਵੀ ਲੱਖਾਂ ਕਰੋੜਾਂ ਵਿੱਚ ਹੁੰਦੀ ਹੈ। ਤਾਂ ਡਾਕਟਰਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਮੈਨੂੰ ਮੇਰਾ ਪੁੱਤਰ ਮੇਰੇ ਹੱਥੋਂ ਜਾਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਮੇਰੇ ਪਤੀ ਦੀ ਤਨਖਾਹ ਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਹੀ ਮਸਾਂ ਚੱਲ ਰਿਹਾ ਹੈ। ਫਿਰ ਮੈਂ ਉਸ ਡਾਕਟਰ ਦੀ ਫੀਸ ਦੀ ਗੱਲ ਤਾਂ ਬਹੁਤ ਦੂਰ, ਬਲਕਿ ਉਹਦੇ ਤੱਕ ਤਾਂ ਮੈਂ ਪਹੁੰਚ ਵੀ ਨਹੀਂ ਸਕਦੀ। ਔਰਤ ਦੇ ਮੂੰਹੋਂ ਇਹ ਗੱਲ ਸੁਣ ਕੇ ਉਹ ਆਦਮੀ ਹੈਰਾਨ ਜਿਹਾ ਹੋ ਗਿਆ ਤੇ ਪੁੱਛਣ ਲੱਗਾ ਕਿ ਬੀਬੀ, ਜੇਕਰ ਤੈਨੂੰ ਪਤਾ ਹੈ ਕਿ ਤੂੰ ਉਸ ਡਾਕਟਰ ਤੱਕ ਨਹੀਂ ਪਹੁੰਚ ਸਕਦੀ ਤਾਂ ਫਿਰ ਤੂੰ ਇੱਥੇ ਕੀ ਕਰ ਰਹੀ ਹੈ? ਤਾਂ ਰੋਂਦੀ ਰੋਂਦੀ ਉਸ ਔਰਤ ਨੇ ਜਵਾਬ ਦਿੱਤਾ, ਮੇਰਾ ਘਰ ਇਸ ਗੁਰੂ ਘਰ ਤੋਂ ਥੋੜ੍ਹੀ ਜਿਹੀ ਦੂਰੀ ਤੇ ਹੈ, ਪਰ ਫਿਰ ਵੀ ਮੈਂ ਕਦੀ ਇੱਥੇ ਮੱਥਾ ਟੇਕਣ ਨਹੀਂ ਆਈ ਤੇ ਹੁਣ ਜਦੋਂ ਮੇਰਾ ਪੁੱਤਰ ਬਿਮਾਰ ਹੋਇਆ ਤਾਂ ਮੇਰੇ ਕੋਲ ਕੋਈ ਰਸਤਾ ਨਹੀਂ ਬਚਿਆ। ਇੱਕ ਰਾਤ ਇੱਕ ਸਾਧੂ ਬਾਬਾ ਮੇਰੇ ਸੁਪਨੇ ਦੇ ਵਿੱਚ ਆਇਆ ਸੀ, ਜਿਸ ਦੀ ਲੰਬੀ ਦਾੜ੍ਹੀ, ਤਨ ਤੇ ਚੋਲਾ, ਪੈਰਾਂ ਵਿੱਚ ਖੜਾਵਾਂ ਪਾਈਆਂ ਹੋਈਆਂ ਸਨ ਤੇ ਉਸ ਸਾਧੂ ਨੇ ਕਿਹਾ ਕਿ ਬੀਬੀ, ਤੇਰੇ ਘਰ ਦੇ ਆਸ-ਪਾਸ ਦੁਨੀਆ ਨੂੰ ਤਾਰਨ ਵਾਲੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਘਰ ਹੈ ਤੇ ਤੂੰ ਕਦੇ ਉਸ ਦਰ ਤੇ ਮੱਥਾ ਵੀ ਨਹੀਂ ਟੇਕਿਆ। ਤੇਰੇ ਮਨ ਵਿੱਚ ਕੀ ਹੰਕਾਰ ਹੈ? ਤੂੰ ਆਪਣੇ ਮਨ ਦੇ ਹੰਕਾਰ ਨੂੰ ਤਿਆਗ ਕੇ ਜੇਕਰ ਉਸ ਸੱਚੇ ਪਾਤਸ਼ਾਹ ਦੇ ਘਰ ਜਾਣਾ ਸ਼ੁਰੂ ਕਰ ਦੇਵੇਂ, ਤੂੰ ਉੱਥੇ ਜਾਇਆ ਕਰ। ਜੇਕਰ ਗੁਰੂ ਦੀ ਮਿਹਰ ਹੋਈ ਤਾਂ ਤੈਨੂੰ ਉਸ ਡਾਕਟਰ ਦੇ ਕੋਲ ਜਾਣ ਦੀ ਵੀ ਕੋਈ ਲੋੜ ਨਹੀਂ, ਬਲਕਿ ਉਹ ਡਾਕਟਰ ਆਪ ਚੱਲ ਕੇ ਤੇਰੇ ਆਸ-ਪਾਸ ਆ ਜਾਵੇਗਾ। ਬਸ ਉਸੇ ਦਿਨ ਤੋਂ ਹੀ ਮੈਂ ਇੱਥੇ ਆ ਕੇ ਕੁਝ ਸਮਾਂ ਸੇਵਾ ਕਰਦੀ ਹਾਂ ਤੇ ਬਾਕੀ ਸਮਾਂ gurbani kirtan ਸੁਣਦੀ ਹਾਂ। ਮੇਰੇ ਕੋਲ ਤਾਂ ਹੋਰ ਕੋਈ ਵੀ ਰਸਤਾ ਨਹੀਂ ਆਪਣੇ ਪੁੱਤਰ ਨੂੰ ਬਚਾਉਣ ਦਾ ਸਿਵਾਏ ਗੁਰੂ ਰਾਮਦਾਸ ਦੇ ਦਰ ਤੋਂ।
ਉਸ ਔਰਤ ਦੀ ਪੂਰੀ ਗੱਲ ਸੁਣ ਕੇ ਉਸ ਆਦਮੀ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਏ ਤੇ ਉਹ ਆਖਣ ਲੱਗਾ ਕਿ ਬਸ ਕਰ ਭੈਣੇ, ਗੁਰੂ ਰਾਮਦਾਸ ਦੇ ਦਰ ਦੇ ਬਾਰੇ ਮੈਂ ਸੁਣਿਆ ਤਾਂ ਬਹੁਤ ਸੀ, ਪਰ ਅੱਜ ਮੈਂ ਦੇਖ ਵੀ ਲਿਆ, ਕਿਉਂਕਿ ਅਮਰੀਕਾ ਵਿੱਚ ਰਹਿਣ ਵਾਲਾ ਉਹ ਡਾਕਟਰ ਮੈਂ ਹੀ ਹਾਂ ਤੇ ਮੈਂ ਆਪਣੇ ਪਰਿਵਾਰ ਦੇ ਨਾਲ ਅਚਾਨਕ ਮਨ ਬਣਾਇਆ ਸੀ ਕਿ ਮੈਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਹੈ, ਕਿਉਂਕਿ ਮੈਂ ਵੀ ਪਰਮਾਤਮਾ ਨੂੰ ਮੰਨਣ ਵਾਲਾ ਹਾਂ। ਤੇ ਮੇਰੀ ਭੈਣ, ਤੂੰ ਇਹ ਦੇਖ, ਪਰਮਾਤਮਾ ਨੇ ਤੈਨੂੰ ਤੇ ਮੈਨੂੰ ਮਿਲਾਉਣ ਦਾ ਕਿੱਡਾ ਵੱਡਾ ਜ਼ਰੀਆ ਬਣਾਇਆ ਹੈ। ਤੇ ਜੇਕਰ ਤੂੰ ਇੱਕ ਦਿਨ ਹੀ ਗੁਰੂ ਘਰ ਆ ਕੇ ਅਰਦਾਸ ਕਰ ਦਿੱਤੀ ਹੈ ਤੇ ਕਿਵੇਂ ਤੇਰੀ ਅਰਦਾਸ ਪੂਰੀ ਵੀ ਹੋ ਗਈ ਹੈ। ਤੇ ਜੇਕਰ ਕਿਤੇ ਤੂੰ ਰੋਜ਼ਾਨਾ ਗੁਰੂ ਘਰ ਆਉਂਦੀ ਹੁੰਦੀ ਤੇ ਕੀ ਪਤਾ ਤੇਰੇ ਬੱਚੇ ਤੇ ਹੋ ਸਕਦਾ ਇਹ ਰੋਗ ਕਦੇ ਆਉਂਦਾ ਹੀ ਨਾ। ਫਿਰ ਉਹ ਡਾਕਟਰ ਕਹਿਣ ਲੱਗਾ ਕਿ ਮੈਂ ਲੋਕਾਂ ਦੇ ਮੂੰਹ ਸੁਣਿਆ ਸੀ ਕਿ ਇਸ ਦਰ ਤੇ ਚਮਤਕਾਰ ਹੁੰਦੇ ਨੇ, ਜਿਸ ਕਰਕੇ ਮੈਂ ਵੀ ਇਸ ਗੁਰਦੁਆਰੇ ਦੇ ਦਰਸ਼ਨਾਂ ਲਈ ਆਇਆ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਮੈਨੂੰ ਇੱਥੇ ਕਿਉਂ ਲਿਆਂਦਾ ਹੈ। ਮੈਂ ਇਹ ਵੀ ਨਹੀਂ ਸੀ ਜਾਣਦਾ ਕਿ ਮੇਰੀ ਨਿਮਾਣੀ ਜਿਹੀ ਜਿੰਦ ਦਾ ਵੀ ਕੋਈ ਇੱਥੇ ਇੰਤਜ਼ਾਰ ਕਰ ਰਿਹਾ ਹੋਵੇਗਾ। ਮੇਰੀ ਭੈਣੇ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੇਰੇ ਉੱਪਰ ਮਿਹਰ ਕਰ ਦਿੱਤੀ ਹੈ। ਤੇਰੇ ਪੁੱਤਰ ਨੂੰ ਠੀਕ ਕਰਨ ਦੀ ਮੈਂ ਪੂਰੀ ਕੋਸ਼ਿਸ਼ ਕਰਾਂਗਾ, ਕਿਉਂਕਿ ਮੈਨੂੰ ਇਹ ਸੇਵਾ ਤੂੰ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪ ਬਖਸ਼ੀ ਹੈ। ਉਹ ਡਾਕਟਰ ਉਸ ਬੱਚੇ ਨੂੰ ਆਪਣੇ ਖਰਚੇ ਤੇ ਅਮਰੀਕਾ ਲੈ ਗਿਆ ਤੇ ਬਿਨਾਂ ਕੋਈ ਪੈਸੇ ਲਏ ਫਰੀ ਵਿੱਚ ਉਸ ਦਾ ਇਲਾਜ ਵੀ ਕੀਤਾ ਤੇ ਕੁਝ ਸਮਾਂ ਆਪਣੇ ਘਰ ਵਿੱਚ ਉਸ ਨੂੰ ਠੀਕ ਹੋਣ ਲਈ ਰੱਖਿਆ। ਕੁਝ ਮਹੀਨਿਆਂ ਬਾਅਦ ਹੀ ਬੱਚਾ ਪੂਰੀ ਤਰ੍ਹਾਂ ਠੀਕ ਹੋ ਕੇ ਵਾਪਸ ਘਰੇ ਆ ਗਿਆ, ਜਿਸ ਤੋਂ ਬਾਅਦ ਉਸ ਦਾ ਪੂਰਾ ਪਰਿਵਾਰ ਤੇ ਉਸ ਡਾਕਟਰ ਦਾ ਪਰਿਵਾਰ ਗੁਰੂ ਰਾਮਦਾਸ ਜੀ ਦੇ ਦਰ ਤੇ ਪੱਕੇ ਸੇਵਕ ਬਣ ਚੁੱਕੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਕਈ ਵਾਰੀ ਸਾਨੂੰ ਲੱਗਦਾ ਹੈ ਕਿ ਸਾਨੂੰ ਗੁਰਬਾਣੀ ਪੜ੍ਹਨ ਜਾਂ ਗੁਰਦੁਆਰੇ ਜਾਣ ਦੀ ਕੀ ਲੋੜ ਹੈ, ਕਿਉਂਕਿ ਅਸੀਂ ਕਿਹੜਾ ਕਿਸੇ ਦਾ ਬੁਰਾ ਕਰਦੇ ਹਾਂ। ਪਰ ਸਾਧ ਸੰਗਤ ਜੀ, ਇੱਦਾਂ ਕਦੇ ਵੀ ਨਹੀਂ ਸੋਚਣਾ ਚਾਹੀਦਾ। ਬਹੁਤ ਚੰਗੀ ਗੱਲ ਹੈ ਕਿ ਅਸੀਂ ਕਿਸੇ ਦਾ ਬੁਰਾ ਨਹੀਂ ਕਰਦੇ, ਉਹ ਤਾਂ ਅਸੀਂ ਕਰਨਾ ਵੀ ਨਹੀਂ, ਤੇ ਸਾਡੇ ਉੱਪਰ ਸਮਾਂ ਵੀ ਚੰਗਾ ਚੱਲ ਰਿਹਾ ਹੈ। ਪਰ ਆਉਣ ਵਾਲੇ ਸਮੇਂ ਵਿੱਚ ਸਾਡੇ ਨਾਲ ਕੀ ਕੁਝ ਵਾਪਰ ਸਕਦਾ ਹੈ, ਸਾਨੂੰ ਕੀ ਪਤਾ ਹੈ। ਸੋ ਜਿਸ ਪਰਮਾਤਮਾ ਨੇ ਸਾਨੂੰ ਇਸ ਦੁਨੀਆ ਦੇ ਉੱਪਰ ਭੇਜਿਆ ਹੈ, ਜੇਕਰ ਅਸੀਂ ਉਸ ਨੂੰ ਭੁੱਲ ਹੀ ਜਾਈਏ ਤਾਂ ਫਿਰ ਸਾਡੇ ਇਸ ਜਨਮ ਦੇ ਵਿੱਚ ਆਉਣ ਦਾ ਕੀ ਫਾਇਦਾ? ਤੁਸੀਂ ਆਪ ਹੀ ਸੋਚੋ ਕਿ ਜੇਕਰ ਗੁਰੂ ਦੀ ਮਿਹਰ ਨਾ ਹੁੰਦੀ, ਸਾਨੂੰ ਮਨੁੱਖਾ ਜਨਮ ਕਿਸ ਨੇ ਦੇਣਾ ਸੀ? ਇਹ ਮਨੁੱਖਾ ਜੀਵਨ ਸਾਨੂੰ ਗੁਰੂ ਨੇ ਹੀ ਦਿੱਤਾ ਹੈ। ਗੁਰਦੁਆਰੇ ਜਾਣਾ ਵੀ ਇੱਕ ਪਰਮਾਤਮਾ ਤੱਕ ਪਹੁੰਚਣ ਦਾ ਜ਼ਰੀਆ ਹੁੰਦਾ ਹੈ। ਜੇਕਰ ਅਸੀਂ ਗੁਰੂ ਘਰ ਜਾ ਕੇ ਵੀ ਨਤਮਸਤਕ ਹੁੰਦੇ ਰਹੀਏ, ਸਾਨੂੰ ਉੱਥੇ ਆਪਣੇ ਤੋਂ ਵੀ ਵੱਧ ਸ਼ਰਧਾਵਾਨ ਵੇਖ ਕੇ ਸਾਡੇ ਮਨ ਦੀਆਂ ਕੁਰੀਤੀਆਂ ਵੀ ਖਤਮ ਹੋ ਜਾਂਦੀਆਂ ਨੇ। ਕਈਆਂ ਦੇ ਉੱਪਰ ਗੁਰੂ ਘਰ ਜਾ ਕੇ ਚਮਤਕਾਰ ਵੀ ਹੁੰਦੇ ਵੇਖੇ ਹਨ, ਜਿਨ੍ਹਾਂ ਦੀ ਜ਼ਿੰਦਗੀ ਵਿੱਚ ਬਹੁਤ ਦੁੱਖ ਹੁੰਦੇ ਹਨ, ਜੇਕਰ ਗੁਰੂ ਪ੍ਰਤੀ ਆਪਣੀ ਸ਼ਰਧਾ ਤਨ ਮਨ ਧਨ ਤੋਂ ਕਰ ਲੈਣ ਤਾਂ ਉਹਨਾਂ ਦੇ ਸਾਰੇ ਦੁੱਖ, ਸਾਰੇ ਹੀ ਕਸ਼ਟ ਦੂਰ ਕਰ ਦਿੰਦੇ ਹਨ। ਸੋ ਸਾਧ ਸੰਗਤ ਜੀ, ਗੁਰਬਾਣੀ ਪੜ੍ਹਨ ਦੇ ਨਾਲ ਨਾਲ ਗੁਰਦੁਆਰੇ ਜਾਣਾ ਵੀ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਗੁਰਬਾਣੀ ਗੁਰੂ ਦੇ ਘਰੋਂ ਹੀ ਆਈ ਹੈ। ਫਿਰ ਮਿਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।